ਅਹ ਭਾਈ, ਪਹਿਲਾਂ ਤੇ ਆਪਣਾ ਨਾਮ ਦੱਸੋ।
ਮੇਰਾ ਨਾਮ ਪੁਨੀਸ਼ ਹੈ ਜੀ।
ਅਹ ਕੀ ਗੱਲਬਾਤ ਹੋਈ?
ਜਨਾਬ, ਮੈਂ ਨਾ ਆਪਣੀ ਡਿਊਟੀ ਕਰ ਰਿਹਾ ਸੀ, ਰੈਗੂਲਰ ਜੋ ਮੇਰੀ ਡਿਊਟੀ ਹੈਗੀ ਹੈ ਉਹ ਕਰ ਰਿਹਾ ਸੀ, ਤੇ ਮੈਨੂੰ ਜੋ ਹੈ ਜੋ ਆਪਣੇ ਗੁਰਮੇਜ ਪ੍ਰਧਾਨ ਹੈਗੇ ਆ ਯੂਨੀਅਨ ਦੇ, ਉਹਨਾਂ ਨੇ ਮੈਨੂੰ ਯਾਨੀ ਕਿ ਕਿਸੇ ਹੱਥ ਸੁਨੇਹਾ ਭੇਜਿਆ ਕਿ ਬਈ ਆਓ, ਬੁਲਾ ਰਿਹਾ ਜੀ, ਪ੍ਰਧਾਨ ਬੁਲਾ ਰਿਹਾ। ਤੇ ਜਿਹੜਾ ਲੜਕਾ ਹੈ, ਮੈਂ ਪੁੱਛਿਆ ਕਿ ਕੀ ਕੰਮ ਹੈ ਜੀ, ਕਿਉਂ ਬੁਲਾ ਰਿਹਾ ਮੈਨੂੰ? ਉਹਨਾਂ ਨੇ ਕਿਹਾ ਕਿ ਮੈਨੂੰ ਨਹੀਂ ਪਤਾ ਭਈਆ ਕਿਉਂ ਬੁਲਾ ਰਹੇ ਆ। ਮੈਂ ਕਿਹਾ ਦੇਖ, ਮੈਂ ਇੱਦਾਂ ਨਹੀਂ ਆ ਸਕਦਾ, ਮੈਂ ਕੰਮ 'ਚ ਲੱਗਿਆ ਦਾ ਔਰ ਇਹ ਮੇਅਰ ਸਾਹਿਬ ਦਾ ਕ- ਉਹ ਹੈ ਹਾਊਸ ਦਾ ਏਜੰਡਾ ਫਾਈਨਲ ਕਰਨਾ ਸੀ, ਮੀਟਿੰਗ ਵੀ ਕਰਨੀ ਹੈ, ਏਜੰਡਿਆਂ ਦਾ ਕੰਮ ਹੈ ਦੇਖਦਾ ਪਿਆ ਕਿ ਸਾਰਾ ਟਾਈਪ ਕਰਨਾ, ਡਰਾਫਟ ਕਰਨਾ। ਇੰਨੇ ਚਿਰ ਨੂੰ ਉਹਨਾਂ ਦਾ ਫੋਨ ਵੀ ਆਇਆ, ਫੋਨ ਦੀ ਵੀ ਰਿਕਾਰਡਿੰਗ ਮੇਰੇ ਕੋਲ ਹੈਗੀ ਆ। ਉਹਦੇ 'ਚ ਉਹਨਾਂ ਨੇ ਪਹਿਲੇ ਬੜੇ ਪਿਆਰ ਨਾਲ, ਪੁਨੀਸ਼ ਜੀ ਤੁਸੀਂ ਆਏ ਨਹੀਂ, ਮੈਂ ਬੁਲਾਇਆ। ਮੈਂ ਕਿਹਾ ਸਰ, ਤੁਸੀਂ ਪਲੀਜ਼ ਮੈਨੂੰ ਦੱਸ ਦਿਓ ਕੀ ਕੰਮ ਹੈ, ਜ਼ਰੂਰੀ ਕੋਈ ਕੰਮ ਹੈ ਦੱਸ ਦਿਓ ਸਰ, ਕਿੱਦਾਂ ਇੱਦਾਂ ਮੈਂ ਨਹੀਂ ਆਉਣਾ ਹੈਗਾ, ਮੈਂ ਆਪਣਾ ਕੰਮ ਤੇ ਕਰਾਂ। ਇੰਨੇ ਚਿਰ ਨੂੰ ਉਹ ਖੁਦ ਆ ਗਏ। ਖੁਦ ਆ ਕੇ ਵੀ ਪਹਿਲੇ, ਪੁਨੀਸ਼ ਜੀ ਤੁਸੀਂ ਆਏ ਨਹੀਂ। ਮੈਂ ਕਿਹਾ ਸਰ, ਕੀ ਕੰਮ ਸੀ ਦੱਸੋ। ਇੱਥੋਂ ਦੀ ਬੋਲ ਬੁਲਾਰਾ ਸ਼ੁਰੂ ਹੋ ਗਿਆ, ਜੀ ਤੋਂ ਤੂੰ ਤੇ ਆ ਗਏ, ਤੈਨੂੰ ਮੈਂ ਕਿਹਾ ਤੇ ਪਤਾ ਨਹੀਂ ਮੈਂ ਬੁਲਾ ਰਿਹਾ ਸੀ, ਤੂੰ ਕਿਉਂ ਨਹੀਂ ਆਇਆ? ਤੇ ਉਹਨਾਂ ਨੂੰ ਮੈਂ ਕਿਹਾ ਕਿ ਵੀ ਸ- ਸਰ ਤੂੰ ਤੂੰ ਨਾ ਬੋਲੋ, ਤੁਸੀਂ ਜੀ ਨਾਲ ਗੱਲ ਕਰ ਰਹੇ ਹੋ, ਮੈਂ ਵੀ ਜੀ ਨਾਲ ਗੱਲ ਕਰ ਰਿਹਾ, ਜੀ ਨਾਲ ਗੱਲ ਕਰਨ ਦੇ ਕੀ ਹੁੰਦਾ? ਇੰਨੇ ਚਿਰ ਨੇ ਉਹਨਾਂ ਨੇ ਨਾ ਮੇਰੇ ਸਲੈਪਿੰਗ ਕਰਨੀ ਸ਼ੁਰੂ ਕਰਤੀ, ਮਾਰਨਾ ਸ਼ੁਰੂ ਕਰਤਾ ਮੈਨੂੰ। ਉਸ ਤੋਂ ਬਾਅਦ ਫਿਰ ਮੈਂ ਇੰਨੇ ਹੀ ਕਹਿਣਾ ਚਾਹਾਂਗਾ ਕਿ ਆਫਿਸ 'ਚ ਬੈਠਾ, ਗਵਰਨਮੈਂਟ ਇੰਪਲੋਈ ਹਾਂ, ਇੱਦਾਂ ਗੁੰਡਾਗਰਦੀ ਨਹੀਂ ਅੱਛੀ ਹੈ। ਮੇਰੇ ਵੀ ਹੱਥ ਹੈ, ਅਗਰ ਮੈਂ ਵੀ ਐਸਾ ਕੁਝ ਕਰਦਾ ਫਿਰ ਮੇਰੇ 'ਚ ਉਹਨਾਂ 'ਚ ਕੀ ਫਰਕ ਰਹਿ ਜਾਂਦਾ?
ਕੀ ਮੰਗ ਕੀ ਹੈਗੀ ਤੁਹਾਡੀ?
ਮੇਰੀ ਮੰਗ ਹੈ, ਦੇਖੋ ਮੈਨੂੰ ਉਹਨਾਂ ਨੇ ਥ੍ਰੈਟ ਵੀ ਕੀਤਾ ਹੈ, ਜਾਨ ਮਾਲ ਦਾ ਵੀ ਬੋਲਿਆ ਹੈ, ਮੇਰੀ ਮਾਨ ਮਾਨਹਾਨੀ ਵੀ ਹੋਈ ਹੈ। ਮੈਂ ਆਫਿਸ 'ਚ ਮੈਂ ਕੰਮ ਕਰਨਾ, ਛੇ ਸਾਲ ਹੋ ਗਏ ਮਿਹਨਤ ਮਜ਼ਦੂਰੀ ਕਰ ਰਿਹਾ। ਆਫਿਸ ਦੇ ਸਾਰੇ EMPLOYEES ਜੋ ਹੈ ਇਸ ਚੀਜ਼ ਤੋਂ ਯਾਨੀ ਕਿ ਨਾਰਾਜ਼ ਹੈ ਕਿ ਇੱਦਾਂ ਕਿਉਂ, ਇੱਦਾਂ ਹੋਣਾ ਹੀ ਨਹੀਂ ਚਾਹੀਦਾ। ਆਫਿਸ 'ਚ ਇੱਕ ਡੈਕੋਰਮ ਬਣਿਆ, ਇੱਕ ਤੁਸੀਂ ਆਪਸ 'ਚ ਰਹਿੰਦੇ ਹੋ, ਪਰ ਇੱਦਾਂ ਚੀਜ਼ I think first time ਹੀ ਹੋਇਆ, ਇੱਦਾਂ ਕੁਝ ਕਦੀ ਹੋਇਆ ਨਹੀਂ।
ਕਿੰਨੇ ਕੁ ਲੋਕ ਮੌਜੂਦ ਸੀਗੇ ਮੌਕੇ ਤੇ ਉਸ ਵੇਲੇ?
ਮੌਕੇ ਤੇ ਮੇਰਾ ਜੋ ਰੂਮ ਦਾ ਸਟਾਫ ਹੈ ਉਹ ਸੀ। ਜਦੋਂ ਇਹ ਸਲੈਪਿੰਗ ਸ਼ੁਰੂ ਹੋਈ ਹੈ, ਨਾਲ ਹੀ ਇਹ ਯੂਨੀਅਨ ਦੇ ਆਪਣੇ ਇਹਨਾਂ ਦੇ ਬੰਦੇ ਆ ਗਏ ਹੈ ਇੰਟਰਵੇਨ ਕਰਨ, ਤੇ ਇਹ ਹੁਣ ਇਹ ਮੈਨੀਪੂਲੇਟ ਕਰ ਰਹੇ ਇਸ ਚੀਜ਼ ਨੂੰ ਕਿ ਬਈ ਜੋ ਹੈ ਮੈਂ ਗਾਲ ਕੱਢੀ ਹੈ ਤਾਂ ਉਹਨਾਂ ਨੇ ਮੈਨੂੰ ਸਲੈਪਿੰਗ ਵਗੈਰਾ ਕੀਤੀ ਆ, ਜਦ ਕਿ ਮੈਂ ਮੇਰੇ ਮੂੰਹ 'ਚ ਨਾ ਗਾਲ ਹੈ, ਨਾ ਮੈਂ ਗਾਲ ਕੱਢਣਾ, ਔਰ ਇਹਦਾ ਐਵੀਡੈਂਸ ਸਾਰਾ ਆਫਿਸ ਹੈ।
ਮੈਡੀਕਲ ਕਰਵਾ ਲਿਆ ਤੁਸੀਂ?
ਸਰ, ਚੱਲਣ ਚੱਲਣ ਦੇ ਵਿੱਚ ਵੀ ਦਿੱਕਤ ਆਉਂਦੀ ਪਈ ਹੈ ਸਰ, ਕਿ ਉਹ ਹੋਰ ਵੀ ਕੋਈ ਉਹ
ਮੈਨੂੰ ਜਦੋਂ ਮੈਂ ਆਇਆ ਇੱਥੇ, ਅ, ਮੈਂ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਉਹਦਾ ਦੱਸਿਆ ਸੀ ਰੂਮ 'ਚ ਜਾ ਕੇ ਕਿ ਮੇਰਾ ਇੱਦਾਂ ਹੋਇਆ ਮੇਰੇ ਨਾਲ, ਐਂਡ ਮੈਟਰ ਥੋੜ੍ਹਾ ਸੋਰਟ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੇ, ਐਂਡ ਉਦੋਂ ਹੀ ਮੈਂ ਅਨਕੰਫਰਟੇਬਲ ਹੋ ਗਿਆ ਸੀ ਬਹੁਤ ਜ਼ਿਆਦਾ, ਮੈਨੂੰ ਠੀਕ ਨਹੀਂ ਲੱਗ ਰਹੀ, ਤੇ ਮੈਂ ਇਮੀਡੀਏਟਲੀ ਆ ਗਿਆ ਸਿਵਲ ਹਸਪੀਟਲ ਇੱਥੇ।
ਮੈਡੀਕਲ ਕਰਵਾ ਲਿਆ ਤੁਸੀਂ?
ਟ੍ਰੀਟਮੈਂਟ ਮੈਂ ਮੈਡੀਕਲ ਕਰਵਾ ਲਿਆ। ਮੈਨੂੰ ਹੈ ਕਿ ਉਹ ਥੋੜ੍ਹਾ ਕੌਨਸ਼ੀਅਸਨੈਸ ਨਹੀਂ ਹੋ ਰਹੀ ਹੈ, ਫੇਡ ਹੋ ਰਿਹਾ ਮੈਂ ਥੋੜ੍ਹਾ, ਔਰ ਮੈਨੂੰ ਜੋ ਹੈ ਪੇਨ ਹੈ, ਪੂਰਾ ਇਸ ਪਾਸੇ ਪੇਨ ਹੈ।
ਕੀ ਹੋਈ ਹੈ ਜੋ?
ਘਟਨਾ ਬਾਰੇ ਕੁਛ ਨਹੀਂ, ਮੈਂ ਇਹਨਾਂ ਦੇ ਬੇ- ਬੱਚੇ ਨੂੰ ਸਕੂਲੋਂ ਲੈ ਕੇ ਆ ਰਹੀ ਹਾਂ ਤੇ ਮੈਂ ਇਹਨਾਂ ਨੂੰ ਫੋਨ ਕੀਤਾ ਵੈਸੇ ਹੀ। ਇਹਦੇ ਇਹਨਾਂ ਦੀ ਵਾਈਫ ਥੋੜਾ ਠੀਕ ਨਹੀਂ, ਜੌਬ ਕਰਦੀ ਹੈ, ਤੇ ਮੈਂ ਕਿਹਾ ਕਹਿੰਦੀ ਹਾਂ ਆਪਣੇ ਲੈ ਕੇ ਤੇ ਉਹਨੂੰ ਲੈ ਆਓ। ਜਦੋਂ ਮੈਂ ਫੋਨ ਕੀਤਾ ਤੇ ਮੈਨੂੰ ਕਹਿੰਦੇ ਫਟਾਫਟ ਐਮਰਜੈਂਸੀ 'ਚ ਪਹੁੰਚੋ ਮੰਮਾ। ਮੈਂ ਕਿਹਾ ਕੀ ਹੋਇਆ? ਕਹਿੰਦੇ ਬਸ ਤੁਸੀਂ ਪਹੁੰਚੋ, ਮੈਂ ਠੀਕ ਨਹੀਂ ਹੈਗਾ। ਅਸੀਂ ਘਬਰਾ ਕੇ ਫਟਾਫਟ ਆ ਗਏ ਹਾਂ ਇੱਥੇ। ਆ ਕੇ ਪਤਾ ਲੱਗਾ ਕਿ ਮਾਰਿਆ ਹੋਇਆ ਹੈ, ਕੋਈ ਹੋਸ਼ ਨਹੀਂ ਕਰ ਰਿਹਾ, ਇੰਨੀ ਜ਼ਿਆਦਾ ਪੂਰੀ ਰੈਡਨੈਸ ਹੋਈ ਹੋਈ ਹੈ। ਆਂਦੇ ਹੀ ਮੈਂ ਇੰਜੈਕਸ਼ਨ ਲਗਵਾਏ ਹੈ ਤੇ ਡਾਕਟਰ ਨੂੰ ਆ ਕੇ ਇਨਫੋਰਮ ਕੀਤਾ ਹੈਗਾ। ਚੱਕਰ ਆ ਰਹੀ, ਸਟੈਂਟਿਲ ਲਗਵਾਇਆ ਹੈ, ਡਿਕਲੋ ਲਗਵਾਇਆ ਹੈ ਤੇ ਹੁਣ ਪਰਚਾ ਕਟਾਇਆ ਹੈਗਾ।
ਮਾਤਾ ਜੀ, ਮੰਗ ਕੀ ਹੈਗੀ ਤੁਹਾਡੀ? ਕੀ ਹੋਣਾ ਚਾਹੀਦਾ?
ਮੰਗ ਕੇ ਸੇਫ ਹੋਣਾ ਚਾਹੀਦਾ ਸਾਡਾ ਬੱਚਾ। ਇਹ ਥੋੜੀ ਵੀ ਔਨ ਡਿਊਟੀ ਕੋਈ ਵੀ ਆ ਕੇ ਮਾਰ ਦੇ। ਮੂੰਹ ਨਾਲ ਤੁਸੀਂ ਗੱਲ ਕਰੋ ਜਿਹੜੀ ਕਰਨੀ ਹੈਗੀ ਹੈ, ਮਾਰਨ ਦਾ ਕੋਈ ਮਤਲਬ ਨਹੀਂ ਹੈਗਾ, ਹੈ ਨਾ?
ਉੱਥੇ ਦੇ ਜਿਹੜੇ ਅਧਿਕਾਰੀ ਹੈਗੇ ਆ, ਉਹਨਾਂ ਨੇ ਕੋਈ ਉਹਨਾਂ ਉੱਤੇ ਐਕਸ਼ਨ ਨਹੀਂ ਲਿਆ ਹੈਗਾ?
ਗੱਲ- ਉਨ-
ਬੋਲੋ।
ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ, ਤਾਂ ਹੀ ਬੱਚਾ ਇੱਥੇ ਆਇਆ ਹੈ। ਆਪ ਹੀ ਆਇਆ ਹੈਗਾ ਉਹ।
ਇਹਨਾਂ ਦਾ ਮੈਡੀਕਲ ਵਗੈਰਾ ਹੋ ਗਿਆ?
ਹੋ ਗਿਆ, ਹਾਂਜੀ।
ਨਗਰ ਨਿਗਮ ਤੋਂ ਇੱਕ ਝਗੜੇ ਦਾ ਪੇਸ਼ੈਂਟ ਜਿਹੜਾ ਤੁਹਾਡੇ ਕੋਲ ਆਇਆ ਤਾਂ ਕੀ ਕਹਿਣਾ?
ਸਿਵਲ ਹਸਪੀਟਲ ਦੀ ਐਮਰਜੈਂਸੀ 'ਚ ਕਰੀਬ ਸਾਢੇ ਬਾਰਾਂ ਵਜੇ ਅੱਜ ਇੱਕ ਝਗ- ਝਗੜੇ ਦਾ ਕੇਸ ਆਇਆ ਹੈਗਾ ਹੈ। ਡਾਕਟਰ ਸਾਹਿਬ ਜਿਹੜੇ ਔਨ ਡਿਊਟੀ ਹੈਗੇ, ਉਹਨੂੰ ਐਗਜ਼ਾਮਿਨ ਕਰ ਰਹੇ ਹੈਗੇ ਆ ਤੇ ਉਹ ਸਟੇਬਲ ਕੰਡੀਸ਼ਨ 'ਚ ਹੈਗਾ ਤੇ ਉਹਨੂੰ ਦਾਖਲ ਕਰ ਲਿਆ ਗਿਆ ਹੈ। ਜੋ ਵੀ ਕਾਰਵਾਈ ਬਣਦੀ ਹੋਏਗੀ, ਉਹ ਉਹਦੇ ਤੇ ਕਰਵਾ ਜਿਹੜੀ ਉਹਦੀ ਹੈਲਪ ਕੀਤੀ ਜਾਏਗੀ।